ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਸਫ਼ਰ ਸ਼ੁਰੂ ਕੀਤਾ ਪੂਰੇ ਭਾਰਤ ਦਾ। ਅੱਜ ਪਹਿਲਾ ਦਿਨ ਆਪਾਂ ਆਪਣੇ ਪਿੰਡ ਰਾਜੀਆ ਤੋਂ ਨਿਕਲੇ ਆ ਜੈਪੁਰ ਦੇ ਲਈ। ਪਹਿਲਾਂ ਰਾਜਸਥਾਨ ਕਰਾਂਗੇ ਸਾਰਾ, ਤੇ ਵੀਡੀਓ ਦੇ ਨਾਲ ਬਣੇ ਰਹੋ। ਰਾਜਸਥਾਨ ਦੇ ਸੋਹਣੇ ਸੋਹਣੇ ਪਿੰਡ ਤੇ ਸ਼ਹਿਰ ਤੁਹਾਨੂੰ ਵਿਖਾਵਾਂਗੇ। ਪੂਰੇ ਭਾਰਤ ਦਾ ਜਿਹੜਾ ਆਪਾਂ ਸਫ਼ਰ ਕਰਨਾ, ਉਹ ਕਰਨਾ ਆਪਣੇ ਇਸ ਸਾਈਕਲ ਤੇ। ਖਾਣ ਪੀਣ ਦਾ ਸਮਾਨ ਵੀ ਨਾਲ ਹੀ ਆ ਤੇ ਕੱਪੜਾ ਜਿਹੜਾ ਪਾਉਣ ਵਾਲਾ, ਤੇ ਬਾਕੀ ਉਹ ਉੱਪਰਲੇ ਬੈਗ ਦੇ ਵਿੱਚ ਟੈਂਟ ਟੁੰਟਾ ਰਹਿਣ ਦੇ ਲਈ। ਤੇ ਵੀਡੀਓ ਦੇ ਨਾਲ ਮੇਰਾ ਵੀਰ ਐਂਡ ਤੱਕ ਬਣੇ ਰਹੋ, ਸਾਰਾ ਕੁਝ ਤੁਹਾਨੂੰ ਦਿਖਾਵਾਂਗੇ ਰਸਤੇ 'ਚ ਕਿੱਥੇ ਕਿੱਥੇ ਰੋਕਣਾ, ਕੀ ਗੱਲਬਾਤ ਆ ਨਾ, ਕਿਹੜੀਆਂ ਕਿਹੜੀਆਂ ਚੀਜ਼ਾਂ ਰਸਤੇ 'ਚ ਆਉਂਦੀਆਂ ਨੇ। ਬਾਕੀ YouTube channel ਨੂੰ ਸਬਸਕ੍ਰਾਈਬ ਕਰ ਲਿਓ ਤੇ Facebook page ਨੂੰ ਕਰ ਲਿਓ ਫੋਲੋ। ਉਹਦਾ ਮਾਨਯੋਗ ਸੀ ਐਮ ਸਾਹਿਬ ਤੋਂ ਵੀ ਕਹਾ ਦੇਣੇ, ਉਹ ਵੀ ਹੱਥ ਜੋੜ ਕੇ ਬੇਨਤੀ ਕਰ ਰਹੇ ਨੇ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ Facebook page ਤੇ Instagram ਨੂੰ ਫੋਲੋ ਕਰ ਲਿਓ। ਸਵੇਰੇ ਸਾਢੇ ਪੰਜ ਵਜੇ ਘਰੋਂ ਨਿਕਲੇ, ਜਦੋਂ ਹਨੇਰਾ ਸੀ, ਵੀਡੀਓ ਨਹੀਂ ਬਣਾ ਸਕਿਆ, ਤੇ ਹੁਣ ਮੈਂ ਬੋੜਾ ਨਾਲੇ ਤੇ ਰੁੱਕ ਕੇ ਵੀਡੀਓ ਬਣਾਈ ਆ ਨਾ। ਚਲੋ ਦਿਨ ਚੜ੍ਹ ਗਿਆ, ਸਾਢੇ ਛੇ ਪੌਣੇ ਸੱਤ ਦਾ ਟਾਈਮ ਹੋ ਗਿਆ। ਇੱਥੇ ਰੁੱਕ ਕੇ ਵੀਡੀਓ ਬਣਾਈ ਆ ਕਿ ਦੱਸਦੀ ਆ ਨਾ ਭਰਾਵਾਂ ਨੂੰ ਕਿ ਆਪਾਂ ਜਾ ਰਹੇ ਹਾਂ। ਬੋੜਾਵਾਲ ਲੰਘ ਚੁੱਕੇ ਆ। ਹੁਣ ਤੱਕ ਦਾ ਸਫ਼ਰ ਸੀ ਜਿਹੜਾ ਬਹੁਤ ਸੋਹਣਾ ਨਿਕਲਿਆ, ਤੇ ਉਧਰੋਂ ਸੂਰਜ ਦੇਵਤਾ ਜੀ ਨੇ ਦਸਤਕ ਦੇਤੀ ਆ। ਇਹ ਤੋਂ ਬਾਅਦ ਵੇਖੋ ਚੋਬਰ ਨਾਲ ਕੀ ਬਣਦਾ ਤੇ ਕੀ ਨਾ। ਵੈਸੇ ਕੋਈ ਗੱਲ ਨਹੀਂ, ਗਰਮੀਆਂ ਗੁਰਮੀਆਂ ਬਥੇਰੀਆਂ ਝੱਲੀ ਹੋਈਆਂ ਨੇ, ਆਪਾਂ ਡਰਦੇ। ਪੂਰਾ ਡੂਢ ਘੰਟਾ ਹੋ ਗਿਆ ਪਿੰਡੋਂ ਚੱਲਿਆ ਨੂੰ, ਤੇ ਟੋਟਲ ਕਿਲੋਮੀਟਰ ਆਪਾਂ ਇੱਕੀ ਕੱਢਤਾ ਜੀ ਡੂਢ ਘੰਟੇ ਦੇ ਵਿੱਚ। ਬੁਢਲਾਡੇ ਪਹੁੰਚ ਗਏ ਤੇ ਇੱਥੋਂ ਮੂਨਕ ਹੈਗਾ ਚਾਲੀ ਕਿਲੋਮੀਟਰ ਤੇ ਰਤੀਆ ਹੈਗਾ ਤੀਹ ਕਿਲੋਮੀਟਰ, ਤੇ ਆਪਾਂ ਜਾਣਾ ਰਤੀਏ ਨੂੰ। ਤੇ ਆਪਾਂ ਹੁਣ ਕੱਢਿਆ ਪੱਚੀ ਕਿਲੋਮੀਟਰ ਦੋ ਘੰਟਿਆਂ 'ਚ ਨਾ, ਸਾਢੇ ਬਾਰਾਂ ਕਿਲੋਮੀਟਰ। ਲਗਭਗ ਸਾਢੇ ਨੌ ਵਜੇ ਰਤੀਏ ਪਹੁੰਚ ਜਾਂਗੇ, ਜੇ ਕਿਤੇ ਨਾ ਰੁਕਾਵਟ ਬਣੀ, ਕੋਈ ਪੈਂਚਰ ਪੁੰਚਰ ਨਾ ਹੋਵੇ, ਬਾਬਾ ਸੁੱਖ ਰੱਖੇ। ਫਤਿਹਾਬਾਦ ਆ ਇੱਥੋਂ ਤਰਵੰਜਾ ਕਿਲੋਮੀਟਰ, ਬਾਬਾ ਸੁੱਖ ਰੱਖੇ। ਤੇ ਆਪਾਂ ਸ਼ਾਮ ਨੂੰ ਜਾ ਕੇ ਸਟੇ ਆ ਜਿਹੜੀ ਫਤਿਹਾਬਾਦ ਹੀ ਕਰਨੀ ਆ। ਇਹ ਆ ਬੁਢਲਾਡਾ, ਬੁਢਲਾਡੇ ਵੀ ਕਹਿੰਦਾ ਰਹਿਣ ਨਹੀਂ ਦਿੰਦੀਆਂ ਅਚਾਨਕ ਪਿੰਡ ਤੋਂ ਗੱਲਾਂ ਤੁਰੀਆਂ। ਲਾਹ ਵੀਰ ਹੋਰਾਂ ਦਾ ਏਰੀਆ ਇਹ ਬੁਢਲਾਡਾ। ਯਾਰ ਆਹ ਕਿੰਨਾ ਕੰਮ ਖਰਾਬ ਆ ਨਾ ਆਪਣੇ, ਜਿਹੜੇ ਆ ਗੁੱਜਰ ਜਾਂ ਗੁੱਜਰ ਪਸ਼ੂ ਲੈ ਕੇ ਲੰਘਦੇ ਨੇ, ਗੋਹਾ ਹੀ ਗੋਹਾ ਕਰ ਦਿੰਦੇ ਨੇ ਹਨਾ। ਤੁਸੀਂ ਵੀ ਵੀਡੀਓ ਵੇਖੀ ਹੋਣੀ ਆ, ਮੈਂ ਵੀ ਵੇਖੀ ਨੇ ਸਵਿਟਜ਼ਰਲੈਂਡ ਦੀਆਂ। ਉੱਥੇ ਗਾਈਆਂ ਜਾਂ ਸੜਕਾਂ ਤੇ ਫਿਰਦੀਆਂ ਨੇ, ਗੋਹਾ ਗਾਹਾ ਨਹੀਂ ਉਹ ਕਰਦੇ, ਪਤਾ ਨਹੀਂ ਪੜ੍ਹਾਈਆਂ ਹੋਈਆਂ ਗਾਈਆਂ ਨੇ, ਪਤਾ ਨਹੀਂ ਪੜ੍ਹੀਆਂ ਲਿਖੀਆਂ ਨੇ ਭਾਈ, ਅੰਗਰੇਜ਼ੀ ਗਾਈਆਂ ਨੇ। ਇੱਥੇ ਤਾਂ ਆਪਣੇ ਪੰਜਾਬ 'ਚ ਮੈਸਾਂ ਲੈ ਕੇ ਲੰਘ ਜਾਂਦੇ ਨੇ ਗੁੱਜਰ ਸੜਕਾਂ ਤੋਂ ਤੇ ਗੋਹਾ ਹੀ ਗੋਹਾ ਕਰ ਜਾਂਦੇ ਨੇ। ਆ ਜਾਂਦੇ ਨੇ ਗੋਹਾ ਹੀ ਗੋਹਾ ਕਰਾਉਂਦੇ ਸੜਕ ਤੇ। ਉਹ ਆੜੀ ਕਿਵੇਂ ਆ, ਕਿੱਥੋਂ ਆਏ ਹੋ? ਨਕੋਦਰ ਤੋਂ। ਡਾਈਪਰ ਡੂਪਰ ਲਾ ਕੇ ਰੱਖਿਆ ਕਰਨ ਦੇ, ਗੋਹਾ ਹੀ ਗੋਹਾ ਕਰਤਾ ਸੜਕ ਤੇ ਪਤੰਦਰੋਂ। ਕਿ ਆਇਆ ਮੈਂ ਸਾਈ ਵਾਲਿਆਂ ਕੋਲੋਂ, ਪਤੰਦਰ ਡੂਢ ਦੋ ਸੌ ਮੈਸ ਲਈ ਫਿਰਦੇ ਤੇ ਉਧਰੋਂ ਜਮਾਂ ਉੱਪਰ ਬ੍ਰਿਜ ਤੇ ਆ ਗਏ। ਭੀੜ ਭੜੱਕਾ ਦੋਨੇ ਪਾਸੇ ਟ੍ਰੈਫਿਕ, ਇੱਕ ਓਵਰ ਬ੍ਰਿਜ ਤੇ ਮੈਸਾਂ ਮੈਸਾਂ ਲੈ ਕੇ ਆ ਗਏ। ਬੁਢਲਾਡਾ ਲੰਘ ਕੇ ਬੋਹੇ ਤੋਂ ਪਹਿਲਾਂ ਇਹ ਪਾਮ ਰਿਜ਼ੋਰਟ ਬਣਿਆ ਹੋਇਆ। ਰਿਜ਼ੋਰਟ ਹੈ ਜਿਹੜਾ ਬਹੁਤ ਸੋਹਣਾ, ਕਿਸੇ ਕਿਲੇ ਦਾ ਭੁਲੇਖਾ ਪਾਉਂਦਾ। ਕਿਸੇ ਭਰਾ ਨੇ ਬੜੀ ਰੀਝ ਨਾਲ ਬਣਵਾਇਆ ਹੋਣਾ ਨਾ।
ਵੀ ਕੋਈ ਰਸਤੇ 'ਚ ਕਿਤੇ ਕੋਈ ਮੈਨੂੰ ਮਿਲਦਾ ਤਾਂ ਹਰ ਕੋਈ ਪੁੱਛਦਾ ਕਿ ਬਾਈ ਕਿੱਥੇ ਜਾ ਰਿਹਾ। ਜਦੋਂ ਮੈਂ ਦੱਸਦਾ ਕਿ ਰਾਜਸਥਾਨ ਜਾ ਰਿਹਾ ਹਨਾ, ਤਾਂ ਹਰ ਕੋਈ ਇਹੀ ਗੱਲ ਕਹਿੰਦਾ ਹੁੰਦਾ ਮੈਨੂੰ ਕਿ ਯਾਰ ਬਾਈ ਤੂੰ ਇਕੱਲਾ ਜਾ ਰਿਹਾ ਇੰਨੀ ਦੂਰ? ਤੇ ਉਹਨਾਂ ਨੂੰ ਕਹਿਣਾ ਹੁੰਦਾ ਕਿ ਹਾਂ ਮੈਂ ਇਕੱਲਾ ਜਾ ਰਿਹਾ। ਤੇ ਜਾ ਕਿਉਂ ਰਿਹਾ ਉਹ ਮੈਂ ਦੱਸਦਾ ਵੀ ਇਕੱਲਾ, ਕਿਉਂਕਿ ਮੈਨੂੰ ਦੋ ਸਾਲ ਹੋ ਗਏ ਮੇਰੇ ਯਾਰਾਂ ਦੋਸਤਾਂ ਨੂੰ ਪੁੱਛਦਿਆਂ ਨੂੰ ਕਿ ਆਪਾਂ ਰਾਜਸਥਾਨ ਦੇ ਆ, ਪੂਰੇ ਭਾਰਤ ਦਾ ਵੀ ਟੂਰ ਕਰੀਏ ਸਾਈਕਲ ਤੇ। ਸਾਈਕਲ ਚਲਾਉਣ ਤੋਂ ਹਰ ਕੋਈ ਡਰਦਾ, ਹਾਂ ਕੋਈ ਨਹੀਂ ਕਰਦਾ ਸਾਈਕਲ ਚਲਾਉਣ ਤੋਂ ਡਰਦਾ। ਇਸੇ ਕਰਕੇ ਫਿਰ ਮੈਂ ਹੁਣ ਅੰਬ ਕੇ ਬਿਲਕੁਲ ਫਿਰ ਇਕੱਲੇ ਨਹੀਂ ਸਫ਼ਰ ਸ਼ੁਰੂ ਕੀਤਾ ਤੇ ਵੇਖਦੇ ਹਾਂ ਕੀ ਬਣਦਾ। ਕਿ ਤੁਰੇ ਨੂੰ ਤਿੰਨ ਸਾਢੇ ਤਿੰਨ ਘੰਟੇ ਹੋ ਗਏ ਸੀ, ਬਾਟ ਬਹੁਤ ਕੱਢਤੀ, ਘੱਟੋ ਘੱਟ ਚਾਲੀ ਬਿਆਲੀ ਕਿਲੋਮੀਟਰ ਬਾਟ ਕੱਢਤੀ। ਭੁੱਖ ਲੱਗਿਆ ਸੀ ਕਿਉਂਕਿ ਸਵੇਰੇ ਕੱਲੀ ਚਾਹ ਪੀ ਕੇ ਤੁਰਿਆ ਸੀ ਘਰੋਂ। ਤੇ ਆਪਾਂ ਬੋਹੇ ਆਹ ਲਵਲੀ ਪੰਜਾਬੀ ਢਾਬਾ ਬੋਹਾ, ਇਹਦੇ ਤੇ ਬਹਿ ਕੇ ਰੋਟੀ ਖਾਧੀ ਆ। ਰੋਟੀ ਮੈਂ ਘਰੋਂ ਬਣਵਾ ਕੇ ਲੈ ਕੇ ਆਇਆ ਸੀ ਤੇ ਬਾਕੀ ਆਪਾਂ ਬਾਈ ਹੋਰਾਂ ਤੋਂ ਚਾਹ ਦਾ ਗਲਾਸ ਪੀਤਾ ਇੱਕ। ਚਾਹ ਬਹੁਤ ਵਧੀਆ ਬਣਾਈ ਬਾਈਆਂ ਨੇ, ਪੂਰੀ ਸਵਾਦ ਹੈ ਨਾ, ਕੰਡੇਦਾਰ। ਤੇ ਜੇ ਕਦੇ ਆਓ ਇੱਧਰ ਰਤੀਏ ਵੱਲ ਤਾਂ ਲੰਘਦੇ ਟੱਪਦੇ ਬਾਈ ਹੋਰਾਂ ਨੂੰ ਸੇਵਾ ਦਾ ਮੌਕਾ ਜ਼ਰੂਰ ਦੇ ਕੇ ਜਾਇਓ। ਪੰਜਾਬ ਆਪਾਂ ਸਾਰਾ ਕ੍ਰਾਸ ਕਰ ਚੁੱਕੇ ਆ, ਕੁਛ ਕੁ ਮੀਟਰ ਦੀ ਦੂਰੀ ਦੂਰੀ ਤੇ ਪੰਜਾਬ ਦੀ ਜਿਹੜੀ ਲਾਸਟ ਚੈੱਕ ਪੁਆਇੰਟ ਆ ਉਹ ਆਊਗੀ। ਇਸ ਤੋਂ ਬਾਅਦ ਆਪਾਂ ਹਰਿਆਣੇ ਚ ਐਂਟਰ ਕਰ ਜਾਂਗੇ। ਹਿਸਾਰ ਇੱਥੋਂ ਹੈਗਾ ਪੈਂਤੀ ਕਿਲੋਮੀਟਰ, ਤਰਾਸੀ ਕਿਲੋਮੀਟਰ ਸੌਰੀ, ਤੇ ਫਤਿਹਾਬਾਦ ਹੈਗਾ ਪੈਂਤੀ ਕਿਲੋਮੀਟਰ। ਤੇ ਇਹ ਆ ਪੰਜਾਬ ਦੀ ਲਾਸਟ ਚੈੱਕ ਪੁਆਇੰਟ, ਇਸ ਤੋਂ ਅੱਗੇ ਹਰਿਆਣਾ ਸ਼ੁਰੂ ਹੋ ਜਾਂਦਾ ਤੇ ਇਸ ਤੋਂ ਬਾਅਦ ਪੰਜਾਬ ਦੀ ਹੱਦ ਜਿਹੜੀ ਖਤਮ ਹੋ ਜਾਂਦੀ ਆ। ਜਿੰਨਾ ਟਾਈਮ ਪੰਜਾਬ ਚੱਲਦਾ ਸੀ ਸੜਕ ਬਹੁਤ ਸੋਹਣੀ ਸੀ। ਇਹ ਤੋਂ ਬਾਅਦ ਬੋਰਡ ਲੱਗਿਆ ਹੋਇਆ ਕਿ ਰਤੀਆ ਮੈਂ ਆਪਕਾ ਸਵਾਗਤ ਹੈ, ਟੁੱਟੀ ਭੱਜੀ ਸੜਕ ਤੇ। ਸੜਕ ਦਾ ਕੰਮ ਚੱਲ ਰਿਹਾ ਹੈ, ਕਹਿੰਦੇ ਤੋਂ ਰਤੀਏ ਤੱਕ ਸੜਕ ਇਸੇ ਤਰ੍ਹਾਂ ਹੀ ਆ। ਜੇ ਖਰਾਬ ਰਾਹ ਮਿਲ ਜੇ, ਇੱਕ ਤਾਂ ਖੱਜਲ ਖੁਆਰੀ ਬਹੁਤ ਹੁੰਦੀ ਆ, ਬਾਟ ਬਹੁਤ ਘੱਟ ਨਿਬੜਦੀ ਆ, ਤੇ ਬਾਕੀ ਸਾਈਕਲ ਵੀ ਪੈਂਚਰ ਹੋ ਪੈਂਚਰ ਹੋਣ ਦਾ ਡਰ ਬਣਿਆ ਰਹਿੰਦਾ ਹਨਾ, ਕਿਤੇ ਸਾਈਕਲ ਨਾ ਪੈਂਚਰ ਹੋ ਜੇ। ਤੋਂ ਰਤੀਏ ਤੱਕ ਸੜਕ ਬਣ ਰਹੀ ਆ ਨਵੀਂ, ਤਾਂ ਕਰਕੇ ਖਰਾਬ ਹੋਈ ਹੋਈ ਆ। ਹੌਲੀ ਹੌਲੀ ਚਲਾਉਣੇ ਹਿਸਾਬ ਨਾਲ ਕਿ ਪੈਂਚਰ ਪੁੰਚਰ ਨਾ ਹੋਵੇ, ਬਾਕੀ ਤਾਂ ਕੋਈ ਚੱਕਰ ਨਹੀਂ ਜੇ ਟਾਈਮ ਜ਼ਿਆਦਾ ਲੱਗ ਜੂ। ਪੂਰੇ ਪੰਦਰਾਂ ਕਿਲੋਮੀਟਰ ਬਾਅਦ ਜਾ ਕੇ ਕਿਤੇ ਸੜਕ ਵਧੀਆ ਆਈ ਆ। ਖੱਜਲ ਖੁਆਰ ਬਹੁਤ ਹੋਏ, ਧੂੜ ਮਿੱਟੀ ਬਹੁਤ ਸੀ। ਬਸ ਇੰਨਾ ਸ਼ੁਕਰ ਆ ਪਰਮਾਤਮਾ ਦਾ ਕਿ ਸਾਈਕਲ ਨਹੀਂ ਪੈਂਚਰ ਹੋਇਆ। ਜਿੱਥੋਂ ਪੰਜਾਬ ਦੀ ਹੱਦ ਖਤਮ ਹੋ ਗਈ ਸੀ ਉੱਥੋਂ ਲੈ ਕੇ ਪੂਰਾ ਰਤੀਆ ਸ਼ਹਿਰ ਸਾਰਾ ਪੱਟਿਆ ਹੋਇਆ ਸੀ, ਸੜਕ ਦਾ ਕੰਮ ਚੱਲ ਰਿਹਾ ਤਾਂ ਕਰਕੇ ਸੜਕ ਖਰਾਬ ਸੀ। ਪੂਰਾ ਸ਼ਹਿਰ ਪੱਟ ਕੇ ਸਿੱਟਿਆ ਪਿਆ ਸੀ, ਮਿੱਟੀ ਪਾਈ ਪਈ ਸੜਕ ਤੇ। ਫਤਿਹਾਬਾਦ ਇੱਥੋਂ ਰਹਿ ਗਿਆ ਦਸ ਕਿਲੋਮੀਟਰ। ਸੜਕ ਬਹੁਤ ਵਧੀਆ, ਸਾਹ ਵੀ ਆ ਨਾਲ ਨਾਲ, ਬਾਟ ਬਹੁਤ ਸੋਹਣੀ ਨਿਬੜ ਰਹੀ ਆ। ਹਵਾ ਵੀ ਬਹੁਤ ਸੋਹਣੀ ਚੱਲਦੀ ਆ ਤੇ ਸੜਕ ਦੇ ਨਾਲ ਨਾਲ ਛਾਂ ਵੀ ਬਹੁਤ ਸੋਹਣੀ ਆ ਸਫੈਦਿਆਂ ਦੀ।
ਉਹ ਮਾਹੌਲ ਬਣਿਆ ਪਿਆ, ਕਹਿੰਦਾ ਤੇਰਾ ਲਿਖ ਦੂੰ ਸਫੈਦਿਆਂ ਤੇ ਨਾਂ ਜੇ ਨੈਣੀ ਜੀਟੀ ਰੋਡ ਦੇ ਉੱਤੇ। ਸਫੈਦੇ ਬਹੁਤ ਨੇ ਬਾਈ ਇਸ ਰੋਡ ਦੇ ਉੱਤੇ। ਫਤਿਹਾਬਾਦ ਇੱਥੋਂ ਥੋੜ੍ਹਾ ਜਿਹਾ ਦੂਰ ਰਹਿ ਗਿਆ, ਘੱਟੋ ਘੱਟ ਸੱਤ ਕਿਲੋਮੀਟਰ, ਸਾਢੇ ਸੱਤ ਕਿਲੋਮੀਟਰ। ਫਤਿਹਾਬਾਦ ਪਹੁੰਚ ਚੁੱਕੇ ਹਾਂ ਤੇ ਅੱਜ ਦੀ ਰਾਤ ਆ ਜਿਹੜੀ ਉਹ ਆਪਾਂ ਹਿਸਾਰ ਰੁਕਾਂਗੇ, ਕਿਉਂਕਿ ਹਿਸਾਰ ਇੱਥੋਂ ਹੈਗਾ ਅੜਤਾਲੀ ਕੁ ਕਿਲੋਮੀਟਰ ਲਗਭਗ ਤੇ ਹਾਲੇ ਡੇਢ ਵਜੇ ਆ। ਨਹੀਂ ਤਾਂ ਫਤਿਹਾਬਾਦ ਜੇ ਨਾ ਇੱਥੇ ਤੱਕ ਪਹੁੰਚਦੇ, ਫਤਿਹਾਬਾਦ ਫਤਿਹਾਬਾਦ ਅੱਜ ਰਾਤ ਰੁਕਦੇ। ਤੇ ਟਾਈਮ ਬਹੁਤ ਪਿਆ, ਸਾਢੇ ਪੰਜ ਵਜੇ ਤੱਕ, ਛੇ ਵਜੇ ਤੱਕ ਆਪਾਂ ਪਹੁੰਚ ਜਾਂਗੇ ਹਿਸਾਰ ਤੇ ਹਿਸਾਰ ਰਾਤ ਰੁਕਾਂਗੇ। ਪਚੱਤਰ ਕਿਲੋਮੀਟਰ ਆ ਗਏ ਅੱਠ ਘੰਟਿਆਂ 'ਚ ਪਿੰਡੋਂ ਚੱਲ ਕੇ। ਸਾਢੇ ਪੰਜ ਵਜੇ ਸਵੇਰੇ ਚੱਲੇ ਸੀ, ਤੁਹਾਨੂੰ ਦੱਸਿਆ ਪਹਿਲਾਂ ਹੀ। ਤੇ ਪਚੱਤਰ ਕਿਲੋਮੀਟਰ ਦਾ ਜਿਹੜਾ ਸਫ਼ਰ ਆਪਾਂ ਤੈਅ ਕਰਤਾ ਤੇ ਅੱਗੇ ਜਾ ਕੇ ਹਿਸਾਰ ਰੁਕਾਂਗੇ ਅੱਜ ਦੀ ਰਾਤ। ਸੜਕ ਆ ਜਿਹੜੀ ਬਹੁਤ ਸਾਫ਼ ਆ। ਹਿਸਾਰ ਤੱਕ ਅੜਤਾਲੀ ਕਿਲੋਮੀਟਰ ਦਾ ਸਫ਼ਰ ਮੈਨੂੰ ਲੱਗਦਾ ਬਹੁਤ ਛੇਤੀ ਆਪਾਂ ਤੈਅ ਕਰ ਲਾਂਗੇ ਨਾ। ਜੇ ਰਾਹ ਸਾਫ਼ ਹੋਵੇ ਫਿਰ ਸਫ਼ਰ ਤੈਅ ਕਰਨਾ ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ, ਚੰਗੀ ਸੜਕ ਹੈ। ਪਰ ਹਿਸਾਰ ਤੋਂ ਜਿਹੜਾ ਰੋਡ ਜੈਪੁਰ ਨੂੰ ਜਾਂਦਾ, ਉਹਦੇ ਤੇ ਗੂਗਲ ਮੈਪ ਤੇ ਵਿਖਾ ਰਿਹਾ ਬੰਦੇ ਬੇਲਚੇ ਚੱਕੀ ਖੜੇ ਨੇ, ਸ਼ਾਇਦ ਉਹ ਸੜਕ ਖਰਾਬ ਹੋਵੇ ਜਾਂ ਕੰਮ ਚੱਲਦਾ ਹੋਵੇ ਉਹਦਾ। ਗੂਗਲ ਮੈਪ ਤੇ ਸ਼ੋਅ ਹੁੰਦਾ, ਉਹ ਬੇਲਚੇ ਚੱਕੀ ਨਹੀਂ ਸ਼ੋਅ ਹੁੰਦੇ ਹੁੰਦੇ ਬੰਦੇ ਜੀ। ਫਰਕ ਬਹੁਤ ਆ ਇਹ ਸੜਕ ਦਾ ਤੇ ਸੀਮੈਂਟਡ ਸੜਕ ਦਾ। ਉਹਦੇ ਤੇ ਜ਼ੋਰ ਬਹੁਤ ਲੱਗਦਾ, ਸਾਈਕਲ ਸਪੀਡ ਨਹੀਂ ਫੜਦਾ ਇਹ ਤੇ, ਇਹਦੇ ਤੇ ਨਾਰਮਲ ਲੱਗਦਾ ਨਾ, ਉਹਦੇ ਤੇ ਜ਼ੋਰ ਬਹੁਤ ਚੱਲ ਲੱਗਦਾ ਸੀ। ਸਾਹਮਣੇ ਮੌਸਮ ਬਹੁਤ ਖਰਾਬ ਹੋ ਚੁੱਕਿਆ, ਲੱਗਦਾ ਮੀਂਹ ਪੈ ਰਿਹਾ ਅੱਗੇ ਕਿਤੇ। ਤੇ ਇੱਧਰ ਤੁਸੀਂ ਵੇਖ ਸਕਦੇ ਹੋ ਕਾਲੀ ਕਾਲੀ ਘਾਟ ਜਿਹੜੀ ਚੜ੍ਹ ਕੇ ਆ ਚੁੱਕੀ ਆ ਤੇ ਹਵਾ ਵੀ ਠੰਡੀ ਠੰਡੀ ਆਉਣ ਲੱਗੀ, ਜਿਵੇਂ ਮੀਂਹ ਚ ਆਉਂਦੀ ਹੁੰਦੀ ਆ। ਤੇ ਹਿਸਾਰ ਇੱਥੋਂ ਪਿਆ ਵੀ ਬਿਆਲੀ ਕਿਲੋਮੀਟਰ ਹੈ। ਦੇਖੋ ਕੀ ਕਹਿੰਦੇ ਨੇ, ਪਰਮਾਤਮਾ ਦੇ ਰੰਗ ਪਹੁੰਚਣ ਦਿੰਦਾ ਜਾਂ ਨਹੀਂ ਪਹੁੰਚਣ ਦਿੰਦਾ। ਉਹ ਵੀ ਥੋੜੀ ਮੋਟੀ ਥਕਾਵਟ ਆਉਣ ਲੱਗਦੀ ਨਾ ਸਰੀਰ ਨੂੰ, ਤਾਂ ਕੋਈ ਨਾ ਕੋਈ ਭਰਾ ਮਿਲ ਜਾਂਦਾ। ਆਹ ਭਰਾ ਮਿਲ ਕੇ ਗਿਆ, ਆਪਾਂ ਨੂੰ ਹੌਸਲਾ ਦੇ ਕੇ ਗਿਆ। ਦੁਬਾਰਾ ਫੇਰ ਇਹਨੇ ਮੋਟਰਸਾਈਕਲ ਹੌਲੀ ਕੀਤਾ, ਦੇਖੋ ਕੀ ਕਹਿੰਦਾ। ਮੀਂਹ ਪੈਣ ਲੱਗਿਆ ਸੀ, ਇਸ ਕਰਕੇ ਆਪਾਂ ਹਿਸਾਰ ਨਹੀਂ ਪਹੁੰਚ ਸਕੇ ਮੀਂਹ ਦਾ ਕਰਕੇ। ਤੇ ਆਪਾਂ ਫੈਸਲਾ ਕੀਤਾ ਕਿ ਆਪਾਂ ਇੱਥੇ ਰੁਕਾਂਗੇ। ਫਤਿਹਾਬਾਦ ਤੋਂ ਬਾਰਾਂ ਕਿਲੋਮੀਟਰ ਅੱਗੇ ਅੱਗੇ ਬੜੱਪਲ ਪਿੰਡ ਹੈ ਇੱਕ, ਉੱਥੇ ਰੁਕ ਗਿਆ ਮੰਦਿਰ ਦੇ ਵਿੱਚ ਤੇ ਸਾਈਕਲ ਖੜ੍ਹਾ ਤਾ ਆਪਾਂ, ਇੱਥੇ ਰਾਤ ਕੱਟਾਂਗੇ। ਅੱਜ ਦੀ ਵੀਡੀਓ ਸਿਰਫ ਇੰਨਾ ਹੀ, ਮਿਲਦੇ ਹਾਂ ਕੱਲ੍ਹ ਨੂੰ ਨਵੇਂ ਸਫ਼ਰ ਤੇ ਨਵੀਆਂ ਗੱਲਾਂ ਬਾਤਾਂ ਨਾਲ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਮੇਰੇ ਵੀਰ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਦੇ ਲਈ।